ਕੰਮ ਨਿਬੜ ਗਿਆ ਕਿ ਨਾ?
ਹਾਂ ਭਾਬੀ, ਨਿਬੜ ਗਿਆ ਕੰਮ।
ਇੱਕ ਤਾਂ ਨਾ ਮੈਨੂੰ ਇੰਨਾ ਗੁੱਸਾ ਚੜ੍ਹੀ ਜਾਂਦਾ, ਹੁਣ ਇਹਨੂੰ ਲਾਹੇਂਗੀ ਕਿੱਦਾਂ ਮਹਿੰਦੀ ਜੀ ਨੂੰ? ਲਵਾ ਕੇ ਆ ਗਈ, ਵਿਆਹ ਖਾਣ ਜਾਂਦੀ ਐ ਇਹ।
ਕੋਈ ਨਾ ਭਾਬੀ, ਚਾਵੇਂ ਨਾਲ ਲਾ ਦੂੰਗੀ।
ਚੱਲ ਮੇਰੀ ਗੱਲ ਸੁਣ, ਫਟਾਫਟ ਜਾ ਕੇ ਨਾ ਉਹ ਜਿਹੜਾ ਤੇਰਾ ਨਵਾਂ ਸੂਟ ਸੀ ਉਹ ਪਾ ਲੈ ਜਾ ਕੇ, ਤਿਆਰ ਹੋ ਫਟਾਫਟ।
ਮੈਂ ਕਾਹਤੋਂ ਤਿਆਰ ਹੋਵਾਂ ਭਾਬੀ?
ਬਾਹਲੇ ਨਾ ਮੇਰੇ ਨਾਲ ਸਵਾਲ ਜਵਾਬ ਨਾ ਕਰਿਆ ਕਰ। ਤੈਨੂੰ ਮੈਂ ਕਿਹਾ ਸੀ ਨਾ ਵੀ ਅੱਜ ਘਰੇ ਕਿਸੇ ਨੇ ਆਉਣਾ ਹੈ, ਤੇ ਹੁਣ ਤਾਂ ਤਿਆਰ ਹੋ ਜਾ। ਸਮਝੀ ਗੱਲ ਨੂੰ?
ਹੁੰਦੀ ਹੈ।
2 ਮਿੰਟ ਲਾਈ। ਹੋਰ ਵਧੀਆ ਸਭ?
ਹਾਂਜੀ, ਹਾਂਜੀ।
ਘਰ ਮਿਲ ਗਿਆ ਸੀ ਵਧੀਆ, ਲੱਭ ਗਿਆ ਸੀ?
ਹਾਂਜੀ, ਹਾਂਜੀ, ਸੌਖੇ ਲੱਭ ਗਏ।
ਖੰਘ ਜਿਹੀ ਤਾਂ ਨੀ ਲੱਗੀ ਜਾਂਦੀ? ਉਹ ਨਾ ਕੁਛ ਬਾਲਿਆ ਸੀ ਪਤਾ ਨਹੀਂ, ਉਹਦੇ ਕਰਕੇ ਚੜ੍ਹੀ ਜਾਂਦਾ।
ਮੈਂ ਵੀ ਕਹਿਣ ਹੀ ਲੱਗਾ।
ਹਾਂ, ਕੋਈ ਨਹੀਂ, ਉਹ ਕੰਮ ਕਰੀ ਜਾਂਦੀ ਸੀ ਨਾ ਕੁੜੀ, ਕੰਮੀ ਬਹੁਤ ਆ, ਕੰਮ ਤਾਂ ਪੂਰਾ ਕਰਦੀ ਆ, ਕਿਸੇ ਚੀਜ਼ ਦਾ ਲਾਂਭਾ ਨਹੀਂ। ਬਸ ਉਹੀ ਤੁਹਾਨੂੰ ਪਤਾ ਹੀ ਆ ਕਿਸਮਤ ਦਾ ਵਿਚਾਰੀ ਦਾ।
ਠੀਕ।
ਤਾਂ ਕਰਮਾਂ ਦੀ ਮਾਰੀ ਐ, ਐਂ ਤਾਂ ਵਧੀਆ ਕੁੜੀ, ਹੋਰ ਕਿਸੇ ਗੱਲ ਦਾ ਕੋਈ ਲਾਂਭਾ ਨਹੀਂ, ਕਿਤੇ ਆਣਾ ਨਹੀਂ ਜਾਣਾ ਨਹੀਂ। ਆ ਜਾ ਦੀਪੀ, ਆਉਂਦੀ ਹੋਣੀ ਪਾਣੀ ਲੈ ਕੇ। ਹਾਂ।
ਭਾਬੀ, ਪਾਣੀ।
ਬਹਿ ਜਾ, ਬੈਠ। ਇਹ ਹੈ ਕੁੜੀ। ਸੂਟ ਨਹੀਂ ਪਾਇਆ, ਮੈਂ ਤੈਨੂੰ ਕਿਹਾ ਸੀ।
ਭਾਬੀ, ਮੈਨੂੰ ਐ ਸੀ।
ਚੱਲ ਕੋਈ ਨਹੀਂ, ਉਹ ਤਾਂ ਪੜ੍ਹੀ ਲਿਖੀ ਵੀ ਬਹੁਤ ਹੈ, ਘਰ ਦਾ ਸਾਰਾ ਕੰਮ ਜਾਣਦੀ ਹੈ। ਇਹ ਮੁੰਡਾ।
ਕਾਹਦੇ ਲਈ ਭਾਬੀ?
ਕਾਹਦੇ ਲਈ ਕੀ? ਤੇਰੇ ਵਾਸਤੇ ਦੇਖਿਆ ਹੈ। ਹੁਣ ਏਦਾਂ ਹੈ ਨਾ, ਦੇਖੋ ਜੀ, ਕਰਮ ਹੁਣ ਤੁਹਾਨੂੰ ਪਤਾ ਹੀ ਹੈ, ਮਾਂ-ਬਾਪ ਤਾਂ ਲਿਖ ਨਹੀਂ ਸਕਦੇ, ਹਨਾ। ਫਿਰ ਐਂ ਆ ਵੀ ਚਲੋ ਹੁਣ ਗਾਹਾਂ ਕੁੜੀਆਂ ਨੂੰ ਘਰੇ ਰੱਖਿਆ ਵੀ ਨਹੀਂ ਜਾਂਦਾ ਸਾਰੀ ਉਮਰ, ਕਿਤੇ ਨਾ ਕਿਤੇ ਤਾਂ ਹਨਾ ਵਿਆਹੁਣਾ ਹੀ ਪੈਂਦਾ ਆ। ਚੰਗੀ ਬਹੁਤ ਆ ਸਾਡੀ ਕੁੜੀ ਨਾ, ਬਹੁਤ ਚੰਗੀ ਹੈ ਇਹ। ਐਂ ਕਰ, ਜਾ ਅੰਦਰ ਕਮਰੇ 'ਚ ਚਾਹ ਬਣਾ ਲੈ, ਰਸੋਈ 'ਚ ਜਾ, ਚਾਹ ਬਣਾ ਕੇ ਲੈ ਕੇ ਆ। ਹੈਂ, ਬਹੁਤ ਚੰਗੀ ਕੁੜੀ ਹੈ। ਮੈਂ ਤੁਹਾਡੇ ਨਾਲ ਐਂ ਕਹਿੰਦੀ ਸੀ, ਗੱਲ ਕਰਦੀ ਸੀ, ਕੋਈ ਗੱਲ ਪਰਦੇ ਦੀ ਵੀ ਹੁੰਦੀ ਹੈ। ਫਿਰ ਤੁਸੀਂ ਐਂ ਦੱਸੋ ਵੀ ਰਕਮ ਹੁਣ ਤੁਸੀਂ ਮੈਨੂੰ ਪੂਰੀ ਅੱਜ ਦੇ ਦੋਗੇ ਕਿ ਕੱਲ੍ਹ ਨੂੰ ਦੋਗੇ?
ਨਹੀਂ, ਗੱਲ ਪੱਕੀ ਹੋ ਜਾਂਦੇ ਜੀ ਫਿਰ।
ਗੱਲ ਤਾਂ ਪੱਕੀ ਹੈ, ਇਹਨੇ ਕਿਹੜਾ ਜਵਾਬ ਦੇਣਾ ਹੈ? ਤੁਸੀਂ ਦੱਸੋ, ਤੁਸੀਂ ਕੁੜੀ ਕਿੱਦਣ ਲੈ ਕੇ ਜਾਣੀ ਹੈ?
ਰਕਮ ਦਾ ਕੀ ਹੈ ਜੀ, ਨਾਲ ਦੀ ਨਾਲ ਇੱਕ ਹੱਥ ਲੈ ਇੱਕ ਹੱਥ ਦੇ ਜੀ।
ਹਾਂ, ਬਸ ਠੀਕ ਹੈ, ਜਿਹੜੀ ਦੇਖੋ ਗੱਲ ਹੋਈ ਹੈ ਉਹ ਤੇ ਹੀ ਰਹੋ।
ਤੁਸੀਂ ਟੈਨਸ਼ਨ
ਨਹੀਂ ਤਾਂ ਫਿਰ ਗਾਹਕ ਮੇਰੇ ਕੋਲ ਬਥੇਰੇ ਨੇ। ਚਾਹ ਫੇਰ ਹੀ ਪੀ ਲਈਂ। ਜਾ ਵਗ ਜਾ ਹੁਣ। ਹੋਰ ਵਧੀਆ, ਚੱਲ ਮੁਰਗਾ ਫਸਿਆ ਨਾਲੇ। ਵੈਸੇ ਵੀ ਇਹਨੂੰ ਇੱਥੇ ਘਰੇ ਬਿਠਾ ਕੇ ਕਰਾਉਣਾ ਕੀ ਹੈ? ਚਾਰ ਪੈਸੇ ਮਿਲਣਗੇ, ਆਪਦਾ ਸੜੂਗੀ ਜਾਂ ਮਰੂਗੀ, ਗਾਹਾਂ ਇਹਦੀ ਕਿਸਮਤ।